ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਇਸ ਅਲਫ਼ਾਜ਼ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ ਬੇਰੰਗੇ ਸੁਪਨੇ ਭਾਗ 2, ਲੇਖਕ ਬਲਕਰਨਵੀਰ ਸਿੰਘ। ਖੁਆਬਾਂ ਦੇ ਬੂਟੇ ਨੂੰ ਮਿਹਨਤਾਂ ਦੇ ਪਾਣੀ ਨਾਲ ਸਿੰਜਣਾ ਪੈਂਦਾ ਹੈ, ਤਾਂ ਜਾ ਕੇ ਫਲ ਲੱਗਦੇ ਹੈ। ਜਿਨ੍ਹਾਂ ਦੀ ਕਿਸਮਤ ਵਿੱਚ ਮਾਂ-ਬਾਪ ਦਾ ਸਾਥ ਨਹੀਂ ਹੁੰਦਾ, ਉਹਨਾਂ ਨੂੰ ਪੁੱਛੋ ਜਰਾ ਖੁਆਬਾਂ ਦੀ ਕੀਮਤ ਕੀ ਹੈ। ਬਹੁਤੇ ਤਾਂ ਮਜਬੂਰੀਆਂ ਦੇ ਬੋਝ ਹੇਠ ਦੱਬ ਜਾਂਦੇ ਹੈ ਤੇ ਸਾਰੀ ਉਮਰ ਇੱਕ ਆਸ ਵਿੱਚ ਗੁਜ਼ਾਰ ਦਿੰਦੇ ਹੈ ਕਿ ਚੰਗਾ ਸਮਾਂ ਆਏਗਾ, ਪਰ ਇਹ ਸਮਾਂ ਆਪਣੇ ਆਪ ਨਹੀਂ ਆਉਂਦਾ, ਲੈ ਕੇ ਆਉਣਾ ਪੈਂਦਾ ਹੈ। ਜਦੋਂ ਕੋਈ ਮਦਦ ਨਹੀਂ ਕਰਦਾ ਤਾਂ ਰੱਬ ਆਪ ਬੌੜਦਾ ਹੈ, ਪਰ ਇਨਸਾਨ ਅੰਦਰ ਟੀਚਾ ਪ੍ਰਾਪਤ ਕਰਨ ਦਾ ਜਜ਼ਬਾ ਤੇ ਜੋਸ਼ ਚਾਹੀਦਾ ਹੈ। ਸਮੇਂ ਦੇ ਨਾਲ ਨਾਲ ਕੁਝ ਕੁ ਖੁਆਬਾਂ ਦੀ ਪੂਰਤੀ ਹੁੰਦੀ ਹੈ ਤੇ ਕੁਝ ਵਿਸਾਰ ਦਿੱਤੇ ਜਾਂਦੇ ਹੈ ਤੇ ਕੁਝ ਅਧੂਰੇ ਰਹਿ ਜਾਂਦੇ ਹੈ, ਪਰ ਖੁਆਬ ਦੇਖਣਾ ਜ਼ਰੂਰੀ ਹੈ। ਇੱਥੇ ਖੁਆਬਾਂ ਦਾ ਮਤਲਬ ਰਾਤਾਂ ਨੂੰ ਆਉਣ ਵਾਲੇ ਸੁਪਨੇ ਨਹੀਂ, ਇਹ ਉਹ ਖੁਆਬ ਨੇ ਜੋ ਖੁੱਲ੍ਹੀਆਂ ਅੱਖਾਂ ਨਾਲ ਦੇਖੇ ਜਾਂਦੇ ਹੈ ਤੇ ਇਹੀ ਜ਼ਿੰਦਗੀ ਦੀ ਰੂਪ ਰੇਖਾ ਉਲੀਕਦੇ ਨੇ। ਖੁਆਬਾਂ ਦੀ ਇੱਕ ਖਾਸੀਅਤ ਇਹ ਹੈ, ਜੇ ਪੂਰੇ ਕਰਨੇ ਹੈ ਤਾਂ ਕੁਝ ਨਾ ਕੁਝ ਤਿਆਗਣਾ ਪੈਂਦਾ ਹੈ, ਆਪਣਾ ਆਪ, ਐਸ਼ੋ ਆਰਾਮ, ਆਪਣਾ ਸੁੱਖ ਵੀ। ਮੀਤ ਨੇ ਨਿਸ਼ਚਾ ਕਰ ਲਿਆ ਸੀ ਕਿ ਉਹ ਸ਼ਹਿਰ ਜਾਵੇਗਾ ਤੇ ਆਪਣੀ ਜ਼ਿੰਦਗੀ ਦੀ ਗੱਡੀ ਨੂੰ ਪਟੜੀ ਤੇ ਚਾੜ੍ਹੇਗਾ। ਇਸ ਗੱਲ ਨੂੰ ਮੁੱਖ ਰੱਖ ਉਹ ਮਾਂ ਕੋਲ ਗਿਆ। ਅੱਜ ਉਸਦਾ ਸ਼ਰਾਬੀ ਬਾਪ ਘਰ ਨਹੀਂ ਸੀ, ਸ਼ਾਇਦ ਕਿਤੇ ਗਿਆ ਹੋਵੇਗਾ ਪੀਣ ਲਈ। ਭੈਣਾਂ ਵੀ ਹੁਣ ਵੱਡੀਆਂ ਹੋ ਰਹੀਆਂ ਸਨ ਤੇ ਮਾਂ ਦੀ ਉਮਰ ਢਲਦੀ ਜਾ ਰਹੀ ਸੀ। ਘਰ ਦੀ ਕੋਠੜੀ ਦੀ ਛੱਤ 'ਚੋਂ ਕਾਨੇ ਬਾਹਰ ਆਏ ਸਨ ਤੇ ਸ਼ਤੀਰਾਂ ਨੂੰ ਵੀ ਸਿਉਂਕ ਨੇ ਘੇਰ ਲਿਆ ਸੀ। ਸ਼ਤੀਰਾਂ ਨੂੰ ਕਾਹਦੀ, ਭੋਲੀ ਦੀ ਕਿਸਮਤ ਨੂੰ ਸਿਉਂਕ ਲੱਗੀ ਸੀ। ਘਰ ਦੇ ਹਾਲਾਤ ਦੇਖ ਨਰਕ ਹੀ ਜਾਪਦਾ ਸੀ। ਜਦੋਂ ਮੀਂਹ ਪੈਂਦਾ, ਕੱਚਾ ਮਕਾਨ ਹੋਣ ਕਾਰਨ ਸਾਰਾ ਵਿਹੜਾ ਦਲਦਲ ਬਣ ਜਾਂਦਾ। ਬਰਸਾਤਾਂ ਸਮੇਂ ਛੱਤ 'ਚੋਂ ਵੀ ਪਾਣੀ ਸਿੰਮਦਾ। ਪਰ ਭੋਲੀ ਨੇ ਜ਼ਿੰਦਗੀ ਇਸੇ ਨਰਕ 'ਚ ਬਸਰ ਕਰਨੀ ਸੀ। ਉਸਦੇ ਖਸਮ ਦੇ ਸਾਰੇ ਸੁਪਨੇ ਸ਼ਰਾਬ ਨਾਲ ਨਿਸ਼ਿਆਏ ਸਨ। ਮੀਤ ਡਰਦਾ ਡਰਦਾ ਮਾਂ ਕੋਲ ਆਇਆ ਤੇ ਉਸ ਨੂੰ ਬਾਹਾਂ ਵਿੱਚ ਲੈ ਕੇ ਆਖਣ ਲੱਗਾ, "ਮਾਂ, ਮੈਂ ਅੱਜ ਕੁਝ ਮੰਗਣਾ ਹੈ ਤੇਰੇ ਤੋਂ।" "ਕੀ ਪੁੱਤ, ਦੱਸ ਕੀ ਮੰਗਣਾ ਹੈ? ਪਹਿਲਾਂ ਦੱਸ, ਮਨ੍ਹਾ ਤਾਂ ਨਹੀਂ ਕਰੇਂਗੀ?" "ਪੁੱਤ, ਮੇਰੇ ਕੋਲ ਤੈਨੂੰ ਦੇਣ ਲਈ ਹੈ ਹੀ ਕੀ, ਪਰ ਜੇ ਹੋਇਆ ਤਾਂ ਜ਼ਰੂਰ ਦੇਵਾਂਗੀ।" "ਮਾਂ, ਉਹ ਚੀਜ਼ ਕੋਈ ਚੀਜ਼ ਨਹੀਂ ਹੈ, ਬੱਸ ਤੇਰੀ ਇਜਾਜ਼ਤ ਹੈ।" "ਕੀ ਕਿਹਾ ਪੁੱਤ, ਸਮਝੀ ਨਹੀਂ ਮੈਂ।" "ਮਾਂ, ਮੈਂ ਸ਼ਹਿਰ ਜਾ ਕੇ ਕੰਮ ਕਰਨਾ ਚਾਹੁੰਦਾ। ਜੋਗਿੰਦਰ ਅੰਕਲ ਉੱਥੇ ਮੇਰਾ ਰਹਿਣ ਸਹਿਣ ਦਾ ਇੰਤਜ਼ਾਮ ਕਰ ਦੇਣਗੇ। ਪੈਸੇ ਵੀ ਵਧੀਆ ਬਣ ਜਾਇਆ ਕਰਨਗੇ, ਨਾਲੇ ਘਰ ਦਾ ਖਰਚਾ ਚੱਲੀ ਜਾਊ।" ਇਹ ਸੁਣ ਕੁਝ ਪਲ ਮਾਂ ਚੁੱਪ ਰਹੀ ਤੇ ਅੱਖੋਂ ਨੀਰ ਵਹਿਣ ਲੱਗਾ। "ਮਾਂ, ਮਾਂ, ਕੀ ਹੋਇਆ? ਠੀਕ ਹੈ?" ਅੱਖਾਂ ਸਾਫ਼ ਕਰਦੇ ਹੋਏ, "ਕੁਝ ਨਹੀਂ ਪੁੱਤ, ਮੈਂ ਤਾਂ ਸੋਚ ਰਹੀ ਸੀ ਮੇਰਾ ਪੁੱਤ ਵੱਡਾ ਹੋ ਗਿਆ ਹੁਣ।" "ਹਾਂ ਮਾਂ, ਪਰ ਅਜੇ ਬਹੁਤ ਕੁਝ ਕਰਨਾ ਹੈ ਮੈਂ, ਮੈਨੂੰ ਸ਼ਹਿਰ ਜਾਣਾ ਹੀ ਪਵੇਗਾ।" "ਕੋਈ ਨਹੀਂ ਪੁੱਤ, ਤੂੰ ਜਾ, ਉੱਥੇ ਕੰਮ ਕਰ, ਇੱਥੇ ਮੈਂ ਆਪ ਹੀ ਸਾਂਭ ਲੂੰ ਸਾਰਾ।"
ਇਹ ਸੁਣ ਮੀਤ ਨੇ ਮਾਂ ਨੂੰ ਗਲਵੱਕੜੀ ਵਿੱਚ ਲੈ ਲਿਆ ਤੇ ਸ਼ਹਿਰ ਜਾਣ ਦੀ ਤਿਆਰੀ ਕਰ ਲਈ। ਜ਼ਿੰਮੇਵਾਰੀਆਂ ਦਾ ਬੋਝ ਲੈ ਉਹ ਜੋਗਿੰਦਰ ਸਿੰਘ ਦੇ ਸ਼ਹਿਰ ਪਹੁੰਚਿਆ ਤੇ ਉੱਥੇ ਜਾ ਕੇ ਰਹਿਣ ਲੱਗਾ। ਮੀਤ ਰਾਤ ਨੂੰ ਫੈਕਟਰੀ ਵਿੱਚ ਕੰਮ ਕਰਦਾ ਤੇ ਦਿਨੇ ਸਕੂਲ ਜਾਣ ਲੱਗਾ। ਜ਼ਿੰਦਗੀ ਬਹੁਤ ਵਿਅਸਤ ਹੋ ਗਈ ਸੀ। ਹਫ਼ਤੇ ਬਾਅਦ ਘਰ ਆਉਂਦਾ ਤੇ ਮਾਂ ਨੂੰ ਖਰਚਾ ਪਾਣੀ ਦੇ ਜਾਂਦਾ। ਭੋਲੀ ਵੀ ਖੁਸ਼ ਸੀ ਕਿ ਉਸ ਦਾ ਮੁੰਡਾ ਸ਼ਹਿਰ ਜਾ ਕੇ ਕੰਮ ਕਰਦਾ ਹੈ। ਪਰ ਮੀਤ ਨੇ ਠਾਣ ਲਈ ਸੀ ਕਿ ਹੁਣ ਉਹ ਕੁਝ ਬਣ ਕੇ ਹੀ ਰਹੇਗਾ। ਸਾਲ ਕੁ ਇਸੇ ਤਰ੍ਹਾਂ ਬੀਤਿਆ। ਮੀਤ ਨੇ ਸਕੂਲ ਆਉਣ ਜਾਣ ਲਈ ਸਾਈਕਲ ਲੈ ਲਿਆ ਸੀ। ਸਾਈਕਲ ਉਸ ਦੀ ਕਮਾਈ ਦੀ ਪਹਿਲੀ ਵਸਤੂ ਸੀ। ਉਸ ਦਾ ਚਾਅ ਨਹੀਂ ਸੰਭਾਲਿਆ ਜਾ ਰਿਹਾ ਸੀ। ਆਪਣੀ ਕਮਾਈ ਦੀ ਖਰੀਦੀ ਛੋਟੀ ਤੋਂ ਛੋਟੀ ਚੀਜ਼ ਵੀ ਬਹੁਤ ਸਕੂਨ ਦਿੰਦੀ ਹੈ। 3 ਸਾਲਾਂ ਵਿੱਚ ਮੀਤ ਨੇ 12ਵੀਂ ਕਰ ਲਈ ਤੇ ਉਸ ਤੋਂ ਬਾਅਦ ਕਾਲਜ ਵਿੱਚ ਦਾਖਲਾ ਲੈ ਲਿਆ। BA ਕਰਨ ਲੱਗਾ। ਕਾਲਜ ਆਉਣ ਜਾਣ ਲਈ ਵੀ ਸਾਈਕਲ ਵਰਤਦਾ। ਆਰਥਿਕ ਸਥਿਤੀ ਕਮਜ਼ੋਰ ਹੋਣ ਕਰਕੇ ਉਸਨੇ ਕਿਸੇ ਨਾਲ ਦੋਸਤੀ ਵੀ ਨਹੀਂ ਕਰੀ। ਉਸਦੇ ਤਾਂ ਉਹੀ ਦੋਸਤ ਸਨ, ਚੰਨ ਤਾਰੇ। ਦਿਨ ਵੇਲੇ ਕਾਲਜ ਵਿੱਚ ਪੜ੍ਹਾਈ ਕਰਨੀ ਤੇ ਰਾਤ ਵੇਲੇ ਕੰਮ। ਨੀਂਦ ਜਦੋਂ ਸਮਾਂ ਮਿਲ ਜਾਵੇ ਥੋੜ੍ਹਾ ਬਹੁਤ ਸੌਂ ਜਾਣਾ। ਇਸੇ ਤਰ੍ਹਾਂ ਜ਼ਿੰਦਗੀ ਚੱਲਦੀ ਰਹੀ। ਮੀਤ ਜਵਾਨ ਹੋ ਚੁੱਕਾ ਸੀ। ਸਰਦਾਰ ਹੋਣ ਕਾਰਨ ਉਸਦੀ ਟੌਰ ਸਭ ਨਾਲੋਂ ਵੱਖਰੀ ਸੀ। ਪਰ ਕਲਾਸ ਦੇ ਹੋਰ ਵਿਦਿਆਰਥੀ ਹੈਰਾਨ ਸਨ ਕਿ ਮੀਤ ਕਿਸੇ ਨਾਲ ਖੁੱਲ੍ਹ ਕੇ ਗੱਲ ਨਹੀਂ ਕਰਦਾ, ਬਸ ਕਲਾਸ ਲਗਾ ਕੇ ਚਲਾ ਜਾਂਦਾ ਹੈ। ਮੀਤ ਬਾਰੇ ਕੋਈ ਚੰਗੀ ਤਰ੍ਹਾਂ ਜਾਣਦਾ ਨਹੀਂ ਸੀ। ਕਈ ਉਸ ਨੂੰ ਮਜ਼ਾਕ ਕਰਦੇ ਤੇ ਉਸ 'ਤੇ ਹੱਸਦੇ, ਪਰ ਇਹ ਸਭ ਨਾਲ ਉਸ ਨੂੰ ਕੋਈ ਫਰਕ ਨਹੀਂ ਸੀ ਪੈਂਦਾ। ਉਹ ਆਪਣੀ ਚਾਲ ਚੱਲਦਾ ਰਿਹਾ। ਜਦੋਂ BA ਦੇ ਦੂਜੇ ਭਾਗ ਵਿੱਚ ਸੀ ਤਾਂ ਉਸ ਦਾ ਬਾਪ ਸੰਸਾਰ ਨੂੰ ਅਲਵਿਦਾ ਆਖ ਗਿਆ। ਆਖਿਰ ਸ਼ਰਾਬ ਨੇ ਉਸ ਨੂੰ ਨਿਗਲ ਹੀ ਲਿਆ। ਇਸ ਤੋਂ ਬਾਅਦ ਮੀਤ ਤੇ ਉਸ ਦੀਆਂ ਭੈਣਾਂ ਦੇ ਵਿਆਹ ਦਾ ਬੋਝ ਆਣ ਪਿਆ। ਮੀਤ ਨੇ BA ਪਾਸ ਕਰਨ ਤੋਂ ਬਾਅਦ ਆਪਣੀ ਜੇਬ ਅਨੁਸਾਰ ਦੋਵੇਂ ਭੈਣਾਂ ਦਾ ਵਿਆਹ ਕਰ ਦਿੱਤਾ। ਜੋ ਇੰਨੇ ਸਾਲਾਂ ਦੀ ਮਿਹਨਤ ਦੀ ਕਮਾਈ ਸੀ, ਉਹ ਇਸ ਜ਼ਿੰਮੇਵਾਰੀ ਨਿਭਾਉਣ 'ਤੇ ਖਰਚ ਦਿੱਤੀ। ਭੋਲੀ ਹੁਣ ਖੁਸ਼ ਸੀ ਕਿ ਉਸ ਦੀਆਂ ਧੀਆਂ ਵਿਆਹੀਆਂ ਗਈਆਂ। ਇਸ ਉਪਰੰਤ ਮੀਤ ਮਾਂ ਨੂੰ ਆਪਣੇ ਨਾਲ ਸ਼ਹਿਰ ਲੈ ਗਿਆ ਤੇ ਉੱਥੇ ਰਹਿਣ ਲੱਗਾ। BA ਤੋਂ ਬਾਅਦ ਮੀਤ ਨੇ BEd ਕਰੀ। ਕਿਸਮਤ ਚੰਗੀ ਹੋਣ ਕਾਰਨ ਉਸੇ ਸਾਲ ਸਰਕਾਰ ਵੱਲੋਂ ਅਧਿਆਪਕਾਂ ਦੀਆਂ ਅਸਾਮੀਆਂ ਕੱਢੀਆਂ ਗਈਆਂ। ਮੀਤ ਦੇ ਨੰਬਰ ਚੰਗੇ ਹੋਣ ਕਾਰਨ ਸਾਲ ਦੇ ਵਿੱਚ ਵਿੱਚ ਉਸ ਨੂੰ ਅਧਿਆਪਕ ਦੀ ਨੌਕਰੀ ਮਿਲੀ। ਨੌਕਰੀ ਤੋਂ ਵੀ ਉਹ ਸਾਈਕਲ 'ਤੇ ਆਉਂਦਾ ਰਿਹਾ। ਕੁਝ ਸਾਲਾਂ ਬਾਅਦ ਸਕੂਟਰ ਲਿਆ। ਮੀਤ ਹੁਣ ਸਰਕਾਰੀ ਸਕੂਲ ਵਿੱਚ ਮਾਸਟਰ ਲੱਗ ਚੁੱਕਾ ਸੀ। ਉਸ ਦਾ ਪੜ੍ਹਾਈ ਕਰਨ ਦਾ ਸੁਪਨਾ ਪੂਰਾ ਹੋ ਚੁੱਕਾ ਸੀ, ਪਰ ਸੁਪਨਿਆਂ ਦਾ ਅੰਤ ਕਦੇ ਨਹੀਂ ਹੁੰਦਾ। ਮਾਸਟਰ ਜੀ, ਮਾਸਟਰ ਜੀ, ਜਾਗੋ, ਤੁਹਾਡੀ ਕਲਾਸ ਦਾ ਸਮਾਂ ਹੈ, ਕਿੱਧਰ ਗਵਾਚ ਗਏ? ਐਨੇ ਸਮੇਂ ਤੋਂ ਇਸ ਫੁੱਲ ਵੱਲ ਦੇਖੀ ਜਾ ਰਹੇ ਹੈ, ਸਭ ਠੀਕ ਤਾਂ ਹੈ? ਨਾਲ ਦੇ ਅਧਿਆਪਕ ਸਾਥੀ ਨੇ ਮਾਸਟਰ ਗੁਰਮੀਤ ਸਿੰਘ ਨੂੰ ਹਲੂਣਾ ਦਿੱਤਾ। ਇਸ ਨਾਲ ਮਾਸਟਰ ਜੀ ਦੀਆਂ ਸੋਚਾਂ ਦੀ ਲੜੀ ਟੁੱਟ ਗਈ ਤੇ ਅਤੀਤ ਵਿੱਚੋਂ ਬਾਹਰ ਆ ਕੇ ਹਲਕਾ ਮਹਿਸੂਸ ਕਰਿਆ। ਅੱਖਾਂ ਵਿੱਚ ਨੀਰ ਵਹਿ ਰਿਹਾ ਸੀ।
ਜਿਸ ਸਵਾਲ ਦਾ ਜਵਾਬ ਉਹ ਲੱਭ ਰਹੇ ਸਨ, ਉਹ ਉਹਨਾਂ ਨੂੰ ਮਿਲ ਗਿਆ ਸੀ। ਮਾਸਟਰ ਜੀ, ਤੁਹਾਡਾ ਸੁਪਨਾ ਕੀ ਸੀ? ਉਹ ਇੰਜ ਲੱਗਦਾ ਹੈ ਮਾਸਟਰ ਜੀ ਦੇ ਸੁਪਨੇ ਵੀ ਸੌਂ ਗਏ। ਮਾਸਟਰ ਜੀ ਤੋਂ ਤਾਂ ਸਕੂਟਰ ਮਸਾਂ ਲੈ ਹੋਇਆ। ਇਹ ਆਵਾਜ਼ਾਂ ਅਜੇ ਵੀ ਮਾਸਟਰ ਜੀ ਦੇ ਕੰਨੀਂ ਗੂੰਜ ਰਹੀਆਂ ਸਨ, ਪਰ ਉਹਨਾਂ ਆਪਣੇ ਆਪ ਨੂੰ ਸੰਭਾਲਿਆ ਤੇ ਇਹਨਾਂ ਸਵਾਲਾਂ ਦਾ ਜਵਾਬ ਦੇਣ ਲਈ ਕਲਾਸ ਵੱਲ ਤੁਰ ਪਏ। ਮਾਸਟਰ ਜੀ ਅੰਦਰ ਇੱਕ ਅਜੀਬ ਜਿਹੀ ਸ਼ਕਤੀ ਪੈਦਾ ਹੋਈ। ਇਤਫਾਕ ਨਾਲ ਉਸੇ ਕਲਾਸ ਵਿੱਚ ਉਹਨਾਂ ਦਾ ਲੈਕਚਰ ਦੁਬਾਰਾ ਸੀ। ਉਹ ਵਿਦਿਆਰਥੀਆਂ ਦੇ ਹਰ ਸਵਾਲ ਦਾ ਜਵਾਬ ਦੇਣ ਲਈ ਤਿਆਰ ਬਰ ਤਿਆਰ ਸਨ, ਪਰ ਇਸ ਵਾਰ ਸਮਝਾਉਣ ਦਾ ਤਰੀਕਾ ਵੱਖਰਾ ਸੀ, ਕਿਉਂਕਿ ਉਹ ਆਪਣੇ ਅਤੀਤ ਵਿੱਚੋਂ ਸਿੱਖ ਆਏ ਸਨ। ਮਾਸਟਰ ਜੀ ਕਲਾਸ ਵਿੱਚ ਪ੍ਰਵੇਸ਼ ਕਰਦੇ ਬੋਲੇ, ਕੀ ਕੋਈ ਵਿਦਿਆਰਥੀ ਮੈਨੂੰ ਆਪਣੇ ਸੁਪਨੇ ਬਾਰੇ ਦੱਸੇਗਾ? ਸਾਰੇ ਇਹ ਸੁਣ ਰੋਮਾਂਚਿਤ ਹੋ ਗਏ ਤੇ ਉੱਚੀ ਆਵਾਜ਼ 'ਚ ਬੋਲੇ, ਜੀ ਮਾਸਟਰ ਜੀ। ਚਲੋ ਫਿਰ ਦੱਸੋ ਸਾਰੇ। ਸਾਰੇ ਵਿਦਿਆਰਥੀ ਵਾਰੀ-ਵਾਰੀ ਖੜ੍ਹੇ ਹੋ ਕੇ ਬੋਲਣ ਲੱਗੇ, ਜੀ ਮੈਂ ਵੱਡਾ ਹੋ ਕੇ ਡਾਕਟਰ ਬਣਨਾ ਹੈ। ਜੀ ਮੈਂ ਫੌਜੀ ਬਣੂੰ। ਆਪਾਂ ਤਾਂ ਐਸ਼ ਕਰਨੀ ਜੀ ਬਸ, ਬਾਪੂ ਵਾਲਾ ਕੰਮ ਸਾਂਭ ਲੈਣਾ ਹੈ। ਮਾਸਟਰ ਜੀ, ਮੈਂ ਜੀ ਜਹਾਜ਼ ਚਲਾਇਆ ਕਰਨਾ ਹੈ। ਹਾਂ, ਬਹੁਤ ਅੱਛੇ, ਸਾਰੇ ਬੋਲੋ, ਸਾਰੇ ਦੱਸੋ ਕੀ ਕੀ ਸੁਪਨੇ ਹੈ। ਤੂੰ ਵੀ ਬੋਲ ਪ੍ਰਗਟ। ਇੱਕ ਸ਼ਰਾਰਤੀ ਬੋਲਿਆ, ਜੀ ਇਹਨੇ ਤਾਂ ਵਿਆਹ ਕਰਵਾਉਣਾ ਆਪਣੀ ਹੀਰ ਨਾਲ। ਸਾਰੇ ਫਿਰ ਤੋਂ ਹੱਸਣ ਲੱਗੇ। ਕਲਾਸ ਦਾ ਮਾਹੌਲ ਰੋਮਾਂਚਕ ਹੋ ਚੁੱਕਾ ਸੀ। ਹਰ ਵਿਦਿਆਰਥੀ ਆਪਣਾ ਆਪਣਾ ਦੱਸ ਰਿਹਾ ਸੀ। ਸਰ, ਮੈਂ ਵੱਡਾ ਅਫਸਰ ਬਣੂੰ। ਸਰ ਜੀ, ਮੈਂ ਪ੍ਰਧਾਨ ਮੰਤਰੀ ਬਣੂੰ। ਜੀ ਮੈਂ ਸਿੰਗਰ ਬਣਨਾ ਹੈ। ਸਰ, ਮੈਂ ਫਿਲਮ ਦਾ ਹੀਰੋ। ਮੈਂ ਜੀ ਸਾਇੰਸਦਾਨ ਬਣੂੰ। ਸਾਰੇ ਆਪਣੇ ਆਪਣੇ ਸੁਪਨੇ ਦੱਸਦੇ ਗਏ। ਜਦੋਂ ਸਾਰੇ ਚੁੱਪ ਹੋ ਗਏ ਤਾਂ ਮਾਸਟਰ ਜੀ ਸਮਝਾਉਣ ਲੱਗੇ, ਬੱਚਿਓ, ਸਭ ਦੇ ਸੁਪਨੇ ਬਹੁਤ ਚੰਗੇ ਨੇ। ਸਭ ਦੇ ਸੁਪਨਿਆਂ ਦਾ ਸੰਸਾਰ ਅਲੱਗ ਹੈ ਤੇ ਹਾਲਾਤ ਵੱਖਰੇ ਹਨ। ਆਪਾਂ ਸਭ ਵਧੀਆ ਵਧੀਆ ਸੁਪਨੇ ਦੇਖਦੇ ਹਾਂ। ਕੁਝ ਐਸੇ ਵੀ ਹੁੰਦੇ ਹੈ ਜੋ ਪੂਰੇ ਹੋਣ ਨਾਮੁਮਕਿਨ ਨੇ, ਪਰ ਆਪਾਂ ਦੇਖਦੇ ਹਾਂ। ਮੈਂ ਅੱਜ ਇਹੀ ਸਮਝਾਵਾਂਗਾ ਕਿ ਜਿਸ ਦਾ ਜੋ ਵੀ ਸੁਪਨਾ ਹੈ, ਉਸ ਨੂੰ ਪੂਰਾ ਕਿੰਜ ਕਰਨਾ ਹੈ, ਉਸ ਬਾਰੇ ਸੋਚੋ ਤੇ ਜੋ ਮਿਹਨਤ ਕਰਨਗੇ ਉਹ ਇੱਕ ਦਿਨ ਡਾਕਟਰ, ਫੌਜੀ, ਸਾਇੰਸਦਾਨ, ਐਕਟਰ, ਅਫਸਰ, ਪ੍ਰਧਾਨ ਮੰਤਰੀ ਸਭ ਬਣਨਗੇ। ਇਹ ਸਭ ਤੁਹਾਡੀ ਮਿਹਨਤ 'ਤੇ ਨਿਰਭਰ ਹੈ। ਇਸ ਲਈ ਸੁਪਨੇ ਦੇਖਦੇ ਰਹੋ ਤੇ ਸੋਚੋ ਕਿਵੇਂ ਪੂਰੇ ਕਰਨੇ ਹੈ। ਨਾਲੇ ਹਾਂ, ਇੱਕ ਵਿਦਿਆਰਥੀ ਦਾ ਸਵਾਲ ਸੀ ਕਿ ਮੇਰਾ ਕੀ ਸੁਪਨਾ ਸੀ? ਮੇਰਾ ਸੁਪਨਾ ਸੀ ਪੜ੍ਹਨਾ ਤੇ ਆਪਣੇ ਘਰ ਦੀ ਗਰੀਬੀ ਦੂਰ ਕਰਨਾ। ਹਾਂ, ਇਹ ਕੰਮ ਕੋਈ ਸੌਖਾ ਨਹੀਂ ਸੀ। ਇਸ ਸੁਪਨੇ ਨੂੰ ਪੂਰਾ ਕਰਨ ਲਈ ਕਿੰਨੇ ਸਾਲ ਜਾਗਿਆ ਹਾਂ। ਬੱਚਿਓ, ਕੁਝ ਕੁ ਐਸੇ ਵੀ ਹੁੰਦੇ ਐ ਜਿਨ੍ਹਾਂ ਨੂੰ ਪੜ੍ਹਨਾ ਵੀ ਨਸੀਬ ਨਹੀਂ ਹੁੰਦਾ। ਅਸੀਂ ਅਕਸਰ ਦੇਖਦੇ ਹਾਂ ਬੱਚਿਆਂ ਨੂੰ ਢਾਬੇ, ਫੈਕਟਰੀਆਂ 'ਚ ਕੰਮ ਕਰਦੇ। ਉਹ ਕਦੇ ਪੜ੍ਹ ਨਹੀਂ ਪਾਉਂਦੇ। ਉਹਨਾਂ ਲਈ ਇਹ ਵੀ ਸੁਪਨੇ ਸਮਾਨ ਹੈ। ਮੈਂ ਵੀ ਇਹਨਾਂ ਹਾਲਾਤਾਂ ਵਿੱਚੋਂ ਗੁਜ਼ਰ ਇੱਥੇ ਤੱਕ ਪਹੁੰਚਿਆ ਹਾਂ। ਮੈਂ ਸੁਪਨਾ ਪੜ੍ਹਨ ਦਾ ਤੇ ਵਧੀਆ ਨੌਕਰੀ ਦਾ ਦੇਖਿਆ ਸੀ, ਜੋ ਅੱਜ ਪੂਰਾ ਹੋਇਆ। ਨਾਲੇ ਤੁਸੀਂ ਕਿਸਮਤ ਵਾਲੇ ਹੋ ਜੋ ਤੁਹਾਡੇ ਮਾਪੇ ਪੜ੍ਹਨ ਲਈ ਭੇਜਦੇ ਆ ਤੁਹਾਨੂੰ। ਮੇਰੇ ਵਾਂਗ ਪੜ੍ਹਨ ਦਾ ਸੁਪਨਾ ਦੇਖਣ ਦੀ ਲੋੜ ਨਹੀਂ। ਤੁਸੀਂ ਪੜ੍ਹ ਕੇ ਅਗਾਂਹ ਵਧੂ ਸੁਪਨੇ ਦੇਖੋ ਤੇ ਪੂਰੇ ਕਰੋ।
ਮਾਸਟਰ ਜੀ, ਤੁਹਾਡਾ ਹੋਰ ਕੀ ਸੁਪਨਾ ਹੈ? ਸਾਰੇ ਵਿਦਿਆਰਥੀ ਬੋਲੇ। ਇਸ ਸੁਪਨੇ ਬਾਰੇ ਮੈਂ ਦੱਸਾਂਗਾ ਨਹੀਂ, ਸਕੂਲ ਤੋਂ ਬਾਅਦ ਤੁਹਾਨੂੰ ਮੇਰੇ ਨਾਲ ਚੱਲਣਾ ਪਵੇਗਾ। ਸਾਰੇ ਜਣੇ ਮਾਸਟਰ ਜੀ ਨਾਲ ਜਾਣ ਲਈ ਤਿਆਰ ਹੋ ਗਏ। ਮਾਸਟਰ ਜੀ ਨੇ ਇੱਕ ਫੋਨ ਕੀਤਾ ਤੇ ਇੱਕ ਸਕੂਲ ਵੈਨ ਉਹਨਾਂ ਦੇ ਸਕੂਲ ਬਾਹਰ ਆ ਕੇ ਖੜ੍ਹੀ ਹੋ ਗਈ, ਜਿਸ 'ਤੇ ਲਿਖਿਆ ਸੀ, ਮੇਰੇ ਸੁਪਨਿਆਂ ਦੀ ਦੁਨੀਆ। ਸਾਰੀ ਵੈਨ ਦੇ ਬਾਹਰ ਪੜ੍ਹਾਈ ਨੂੰ ਪ੍ਰਫੁੱਲਤ ਕਰਨ ਲਈ ਚਿੱਤਰ ਬਣਾਏ ਹੋਏ ਸਨ, ਨਾਲ ਬੱਚਿਆਂ ਦੀਆਂ ਤਸਵੀਰਾਂ ਸਨ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਜਦੋਂ ਵਿਦਿਆਰਥੀ ਵੈਨ ਅੰਦਰ ਗਏ ਤਾਂ ਅੰਦਰ ਪੜ੍ਹਨ ਲਈ ਬਹੁਤ ਸਾਰੀਆਂ ਕਿਤਾਬਾਂ, ਬਲੈਕ ਬੋਰਡ, ਬੈਠਣ ਲਈ ਸੀਟਾਂ। ਅੰਦਰਲਾ ਦ੍ਰਿਸ਼ ਕਿਸੇ ਕਲਾਸਰੂਮ ਤੋਂ ਘੱਟ ਨਹੀਂ ਸੀ। ਇਹ ਦੇਖ ਸਾਰੇ ਹੈਰਾਨ ਸਨ, ਅਜਿਹਾ ਪਹਿਲੀ ਵਾਰ ਦੇਖਿਆ ਸੀ, ਇੱਕ ਚੱਲਦਾ ਫਿਰਦਾ ਸਕੂਲ। ਵਿਦਿਆਰਥੀਆਂ ਨੇ ਸਵਾਲ ਕੀਤਾ, ਮਾਸਟਰ ਜੀ, ਇਹ ਕੀ ਹੈ? ਬੱਚਿਓ, ਇਹੀ ਮੇਰਾ ਸੁਪਨਾ ਸੀ, ਇੱਕ ਸਕੂਲ ਖੋਲ੍ਹਣ ਦਾ। ਮੈਂ ਕੋਈ ਵੱਡਾ ਸਕੂਲ ਤਾਂ ਨਹੀਂ ਬਣਾ ਸਕਿਆ, ਪਰ ਮੈਂ ਇਹ ਵੈਨ ਲਈ। ਮੈਂ ਹਰ ਰੋਜ਼ ਸਕੂਲ ਤੋਂ ਬਾਅਦ ਇਹ ਵੈਨ ਉਹਨਾਂ ਜਗ੍ਹਾਵਾਂ 'ਤੇ ਲੈ ਕੇ ਜਾਂਦਾ ਹੈ ਜਿੱਥੇ ਗਰੀਬ ਬੱਚੇ ਰਹਿੰਦੇ ਹੈ, ਜੋ ਪੜ੍ਹ ਨਹੀਂ ਸਕਦੇ, ਫੀਸ ਨਹੀਂ ਦੇ ਸਕਦੇ, ਪਰ ਉਹ ਮੇਰੇ ਇਸ ਸਕੂਲ ਵਿੱਚ ਫ੍ਰੀ, ਬਿਨਾਂ ਕੋਈ ਫੀਸ ਦਿੱਤੇ ਪੜ੍ਹਦੇ ਨੇ। ਮੈਂ ਇਸ ਵੈਨ ਨੂੰ ਸ਼ਹਿਰ ਦੀਆਂ ਅਲੱਗ-ਅਲੱਗ ਜਗ੍ਹਾਵਾਂ 'ਤੇ ਲੈ ਕੇ ਜਾਂਦਾ ਹਾਂ ਅਤੇ ਪੜ੍ਹਾਉਂਦਾ ਹਾਂ। ਸਾਰੇ ਵਿਦਿਆਰਥੀ ਬਹੁਤ ਪ੍ਰਭਾਵਿਤ ਹੋਏ। ਹੁਣ ਸ਼ਾਇਦ ਉਹਨਾਂ ਨੂੰ ਸਾਰੇ ਜਵਾਬ ਮਿਲ ਗਏ ਸਨ। ਮਾਸਟਰ ਜੀ ਨੇ ਸਕੂਟਰ ਤਾਂ ਮਸਾਂ ਲਿਆ ਸੀ, ਪਰ ਆਪਣਾ ਸਕੂਲ ਖੋਲ੍ਹਣ ਦਾ ਸੁਪਨਾ ਇਸ ਚੱਲਦੇ ਫਿਰਦੇ ਸਕੂਲ ਨਾਲ ਪੂਰਾ ਕੀਤਾ। ਬੇਰੰਗੇ ਸੁਪਨਿਆਂ ਵਿੱਚ ਰੰਗ ਭਰਨ ਲਈ ਮਾਸਟਰ ਜੀ ਨੇ ਗਰੀਬ ਬੱਚਿਆਂ ਨੂੰ ਪੜ੍ਹਾਉਣ ਦਾ ਬੀੜਾ ਚੁੱਕਿਆ। ਕਹਾਣੀ ਸਮਾਪਤ ਹੈ ਜੀ। ਮਾਸਟਰ ਜੀ ਦੀ ਮਾਂ ਭੋਲੀ ਉਹਨਾਂ ਨਾਲ ਹੀ ਸ਼ਹਿਰ ਵਿੱਚ ਬਣਾਏ ਨਵੇਂ ਮਕਾਨ ਵਿੱਚ ਰਹਿ ਰਹੀ ਸੀ। ਉਸ ਦਾ ਵੀ ਨਰਕਾਂ ਦਾ ਲੇਖਾ ਜੋਖਾ ਮੁਕਾ ਦਿੱਤਾ ਸੀ। ਹੁਣ ਭੋਲੀ ਕਾਫੀ ਬਿਰਧ ਹੋ ਚੁੱਕੀ ਸੀ ਤੇ ਹਾਂ, ਮਾਸਟਰ ਜੀ ਦੀ ਮਾਸਟਰਨੀ ਵੀ ਚੰਨ ਵਰਗੀ ਸੀ ਤੇ ਬੱਚੇ ਤਾਰਿਆਂ ਵਰਗੇ। ਇਹ ਸੀ ਜੀ ਕਹਾਣੀ ਬੇਰੰਗੇ ਸੁਪਨੇ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।